ਹੁਣ ਦਾਰੂ ਪੀ ਕੇ ਆਏਗਾ?
ਨਹੀਂ।
ਮੇਰੇ ਨਾਲ ਲੜੇਗਾ?
ਨਹੀਂ।
ਕਿਸੇ ਦੂਜੇ ਦੀ ਜਨਾਨੀ ਦੇਖੇਗਾ?
ਨਹੀਂ।
ਮੇਰੇ ਤੇ ਜਾਨ ਵਾਰੇਗਾ?
ਹੱਸ ਕੇ ਦੇ ਦੂੰਗਾ, ਇਹੋ ਜਿਹੀ ਜਾਨ ਦਾ ਫਾਇਦਾ ਵੀ ਕੀ ਆ? ਰੀਤ, ਦੀਵਾਲੀ ਆ ਗਈ ਆ ਤੇ ਮੈਂ ਪਟਾਕੇ ਲੈਣ ਚੱਲਿਆ।
ਕੋਈ ਲੋੜ ਨਹੀਂ ਪਟਾਕੇ ਪਟੂਕੇ ਲਿਆਉਣ ਦੀ, ਜਿਹੜੇ ਘਰੇ ਪਏ ਆ ਉਹੀ ਚਲਾ ਲਓ।
अब देख तू, अब देख तू।
ਉਹ ਰਹਿਣ ਦੇ, ਰਹਿਣ।
ਉਹ ਹੁਣ ਨਹੀਂ ਰੁਕਦਾ ਰੁਕਦਾ। ਦੋਸਤੋ, ਸ਼ੇਰਵਾਨੀ ਪਈ ਆ ਆਪਣੇ ਕੋਲੇ, ਜੇ ਕਿਸੇ ਨੇ ਲੈਣੀ ਹੋਵੇ, ਇੱਕ ਵਾਰੀ ਪਾਈ ਆ। ਮੱਤ ਮਾਰੀ ਗਈ ਸੀ ਮੇਰੀ ਜਿਹੜੀ ਇੱਕ ਵਾਰੀ ਪਾਈ ਆ। ਰੀਤ।
ਹਾਂਜੀ।
ਯਾਰ, ਮੈਂ ਤੈਨੂੰ ਐਨੀਵਰਸਰੀ ਤੇ ਤਾਂ ਨਹੀਂ ਗਿਫਟ ਦੇ ਸਕਿਆ, ਪਰ ਅੱਜ ਮੈਂ ਤੇਰੇ ਲਈ ਦੀਵਾਲੀ ਤੇ ਗਿਫਟ ਲੈ ਕੇ ਆਇਆ।
ਅੱਛਾ, ਤੁਸੀਂ ਮੇਰੇ ਲਈ ਗਿਫਟ ਲੈ ਕੇ ਆਏ ਆ?
ਆਹ ਲੈ ਗਿਫਟ।
ਘਰੇ ਵੀ ਮੈਂ ਰਸੋਈ 'ਚ ਤੇ ਗਿਫਟ ਵੀ ਮੈਨੂੰ ਰਸੋਈ ਵਾਲੇ ਹੀ ਦਿੱਤੇ ਆ। ਆਹ ਫੜ ਆਪਣੀ ਗਿਫਟ, ਤੇਰੇ ਗਿਫਟ ਨਾਲੋਂ ਤਾਂ ਮੈਂ ਉਹੀ ਚੰਗੀ ਆ।
ਇਸ ਤੋਂ ਸਿੱਧ ਹੁੰਦਾ ਹੈ ਕਿ ਜਨਾਨੀ ਕਦੇ ਵੀ ਖੁਸ਼ ਨਹੀਂ ਹੋ ਸਕਦੀ।
ਹੈਲੋ।
ਹਾਂ, ਬੋਲੋ।
ਹਾਂ ਜੀ, ਸੁਣਦੇ ਹੋ? ਅੱਜ ਮੈਂ ਖਾਣੇ ਦੇ ਵਿੱਚ ਖੀਰ ਬਣਾ ਲਾਂ?
ਉਹ ਤੈਥੋਂ ਉੱਚਾ ਨਹੀਂ ਬੋਲਿਆ ਜਾਂਦਾ? ਕਿਵੇਂ ਮੂੰਹ ਦੇ ਵਿੱਚ ਹੀ ਗੁਣ ਗੁਣ ਕਰੀ ਜਾਂਦੀ ਆ।
ਉਹ ਮੈਂ ਨਾ ਨਵੀਂ ਨਵੀਂ ਆਈ ਆ, ਨਹੀਂ ਤਾਂ ਮੈਂ ਤੇਰੀ ਮਾਂ ਭੈਣ ਇੱਕ ਕਰ ਦਿੰਦੀ। ਤੇ ਹੁਣ ਸਿੱਧੀ ਤਰ੍ਹਾਂ ਦੱਸ ਦੇ, ਬਣਾਉਣਾ ਕੀ ਆ?
ਕੁਝ ਵੀ ਬਣਾ ਲਾ, ਮੈਂ ਸਾਰਾ ਕੁਝ ਹੀ ਖਾ ਲੈਣਾ। ਜੋ ਤੂੰ ਬਣਾ ਲੇਂਗੀ, ਉਹੀ ਮੈਂ ਖਾ ਲੂੰਗਾ।
ਵੱਡਾ ਆ। ਹੂੰ।